ਖਾਲਸਾ ਜੀ ਆਪਣਾ ਨਾਮ ਦੱਸ ਕੇ ਜਿਹੜਾ ਝਗੜਾ ਹੋਇਆ ਕੀ ਕਾਰਨ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਦੀਦਾਰ ਸਿੰਘ ਸੁਪੁੱਤਰ ਬਾਬਾ ਦਰਸ਼ਨ ਸਿੰਘ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਛਭਾ ਰੋਡ ਖਜ਼ਾਨਾ ਗੇਟ ਅੰਮ੍ਰਿਤਸਰ ਸੋ ਅੱਜ ਸਾਡਾ ਛੋਟਾ ਭਰਾ ਜੋ ਜਸਪਾਲ ਸਿੰਘ ਉਹ ਗੁਰਦੁਆਰਾ ਸਾਹਿਬ ਦਾ ਸਮਾਨ ਲੈਣ ਵਾਸਤੇ ਬਾਜ਼ਾਰ ਗਿਆ ਸੀ ਜੋ ਕਿ ਜਦੋਂ ਉਹ ਵਾਪਸ ਆਇਆ ਬਿਜਲੀ ਪਰ ਪੰਪ ਲੱਗ ਗਿਆ ਤੇ ਥੋੜਾ ਜਿਹਾ ਗਾੜੀ ਆਇਆ ਤੇ ਇਹ ਜਿਹੜੇ ਲੋਕ ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਰਾਣਾ ਦਾ ਨਿਹੰਗ ਜੋ ਕਿ ਇੱਥੇ 베ਦੀਪੁਰ ਪੰਪ ਦੇ ਪਾਸ ਰਹਿੰਦਾ ਤੇ ਉਹਨੇ ਤੇ ਉਹਦੇ ਮੁੰਡੇ ਜੱਜ लाਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਜਿਹੜੇ ਆ ਉਹ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਇੱਥੇ ਖਲੋਤੇ ਸੀ ਜਦੋਂ ਇਹ ਜਸਪਾਲ ਸਿੰਘ ਥੋੜਾ ਗਾੜੀ ਆਇਆ ਇੱਕ ਵਾਰ ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ ਜੱਜ ਨੇ ਇਹ ਫੜੋ ਇਹਨੂੰ ਅੱਜ ਮਾਰਨਾ ਅੱਜ ਜਸਪਾਲ ਨੂੰ ਮਾਰਨਾ ਤੇ ਜਦੋਂ ਅੱਜ ਜਸਪਾਲ ਨੇ ਐਕਟਿਵਾ ਭਜਾ ਕੇ ਇਧਰ ਗੁਰਦੁਰਦ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ ਦਾਤਰ ਲੈ ਕੇ ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ ਗਲਤ ਅਨਸਰ ਸੀ ਉਹ ਨਾਲ ਭੱਜੇ ਤੇ ਜਸਪਾਲ ਸਿੰਘ ਦੇ ਪਿੱਛੇ ਪੈ ਗਏ ਤੇ ਇਹ ਭਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦੁਰਦ ਸਾਹਿਬ ਪਹੁੰਚਿਆ ਉਸ ਸਮੇਂ ਉਸ ਸਮੇਂ ਜਿਹੜੇ ਇੱਥੇ ਉਸ ਮੁਲਾਜ਼ਮ ਜਿਹੜੇ ਤਾਇਨਾਤ ਸੀ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਇਹ ਭੱਜ ਕੇ ਦਵਾ ਦਾ ਫਿਰ ਆਪਣੇ ਘਰ ਜਾ ਕੇ ਵੱਢ ਗਿਆ ਤੇ ਉਥੋਂ ਜਦੋਂ ਇਹ ਸਾਰੀ ਘਟਨਾ ਕਰਮ ਦਾ ਜਦੋਂ ਥੋੜਾ ਰੌਲਾ ਪਿਆ ਮਹੱਲੇ ਦੇ ਵਿੱਚ ਤੇ ਅਸੀਂ ਵੀ ਜਿਹੜੇ ਬਾਹਰ ਆਏ ਗੁਰਦੁਆਰਾ ਸਾਹਿਬ ਤੋਂ ਬਾਹਰ ਆਏ ਆ ਸਾਰੇ ਸੇਵਾਦਾਰ ਬਾਹਰ ਆਇਆ ਸਾਰਾ ਪਰਿਵਾਰ ਬਾਹਰ ਆਇਆ ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉਥੋਂ ਘਰ ਦੇ ਉਤੋਂ ਇੱਟਾਂ ਰੋੜੇ ਪਤਾ ਨਹੀਂ ਕਿੰਨਾ ਕੁਸ਼ ਚਲਾਇਆ ਜਿਹਦੇ ਨਾਲ ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ ਜਿਹੜੀ ਆਵਾਜਾਈ ਪਬਲਿਕ ਆ ਜਿਹੜੀ ਆ ਉਹਨਾਂ ਨੂੰ ਜਿਹੜਾ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ ਸਾਰਾ ਚਿਬਾ ਰੋੜ ਜਿਹੜਾ ਆ ਉਹ ਬੰਦ ਹੋ ਗਿਆ ਸੀ ਹਾਂਜੀ ਪੁਲਿਸ ਦੀ ਹਾਜ਼ਰੀ ਵਿੱਚ ਜੇ ਇਹ ਟੋੜਾ ਚਲਾ ਗਿਆ ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ ਉਹ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਕਾਰਨ ਕੀ ਰਿਹਾ ਜੀ ਕਾਰਨ ਦੇਖੋ ਇਹ ਆ ਜੀ ਅਸੀਂ ਸ਼ੁਰੂ ਤੋਂ ਹੀ ਸਾਡੇ ਵੱਡ ਵਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਪ੍ਰਸਾਰ ਕਰਦੇ ਆਂ ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਆ ਇਹ ਲੋਕ ਜਿਹੜੇ ਗਲਤ ਅੰਸਰ ਆ ਜਿਹੜਾ ਅੰਬੀ ਨਿਹੰਗ ਆ ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ ਪੂਰੇ ਪੰਜਾਬ ਚੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਮ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ ਇਹਦਾ ਜਿਹੜਾ ਕਿਰਦਾਰ ਕੀ ਆ ਇਹਦਾ ਬੈਕਗ੍ਰਾਉਂਡ ਕੀ ਆ ਉਹ ਤੁਹਾਨੂੰ ਸਾਰੇ ਹੀ ਦੱਸਣਗੇ ਤੁਹਾਨੂੰ ਵੱਖ-ਵੱਖ ਗੁਰਦੁਆਰੇ ਸਹਿਬਾਨ ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣੀਆਂ ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਜੇਬੇ ਕੱਟਦੇ ਆ ਇਹ ਗਲਤ ਕੰਮ ਕਰਦੇ ਆ ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਵੀ ਇਹਨਾਂ ਦਾ ਕੰਮ ਕੀ ਆ ਇਹਨਾਂ ਦੇ ਜਿਹੜਾ ਮੁੰਡਾ ਆ ਜਿਹੜਾ ਜਿਹਨੂੰ ਗੁਰਦੇਵਤ ਸਿੰਘ ਜਿਹਦਾ ਨਾਮ ਜੱਜ ਆ ਗੁਰਦੇਵਤ ਸਿੰਘ ਉਰਫ ਜੱਜ ਉਹਦਾ ਵੀ ਕੰਮ ਜਿਹੜਾ ਹੁਣ ਕ੍ਰਿਮੀਨਲ ਬੰਦਾ ਆ ਗੈਂਗਸਟਰ ਉਹਨਾਂ ਉਹਨਾਂ ਦੇ ਸਬੰਧ ਆ ਇਹਨਾਂ ਦੇ ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜਿਆ ਜੋ ਕਿ ਕੀਮਾਗੇੜ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜਿਆ ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਪ੍ਰਸ਼ਾਸਨ ਨਾ ਹੋ ਉਦੋਂ ਤੁਹਾਡੇ ਤੇ ਜਾਨੀ ਮਾਲੀ ਜਾ ਹੋਰ ਨੁਕਸਾਨ ਹੋ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ ਇਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ ਇੰਨਾ ਇਹ ਟਰੋੜਾ ਚਲਾਇਆ ਉਤੋਂ ਕਿਉਂਕਿ ਚਵਾਰ ਰੋਡ ਮੇਨ ਚਵਾਰ ਰੋਡ ਆ ਮੰਗ ਕੀ ਕਰ ਮੰਗ ਸਾਡੀ ਇਹੋ ਹੀ ਆ ਜੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੇਕਰ ਅੱਜ ਦੇਖੋ ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਨਾ ਹੁੰਦਾ ਤੇ ਕੀ ਬਣਦਾ ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ ਪੰਜਾਬ ਸਰਕਾਰ ਕੋ ਕਿ ਵੱਧ ਤੋਂ ਵੱਧ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਵੱਡੀਆਂ ਆਪਣਾ ਧਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਵਾਇਆ ਜਾਵੇ ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਹਾਂ ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ ਇਹਨਾਂ ਨੂੰ ਪਸੰਦ ਨਹੀਂ ਆ ਇਸ ਕਰਕੇ ਇਹ ਇਹੋ ਜੇ ਕੰਮ ਕਰਦੇ ਆ ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊਗਾ ਠੀਕ ਹੈ ਜੀ ਜੀ ਖਾਲਸਾ ਜੀ ਆਪਣਾ ਨਾਮ ਦੱਸ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸਪਾਲ ਸਿੰਘ ਨਹੀਂ ਮੇਰਾ ਨਾਮ ਇਹ ਕੀ ਗਲਤ ਗੱਲ ਕਰਦਾ ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਜੱਜ ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ ਗੰਦੀਆਂ ਗਾਲਾਂ ਕੱਢੀਆਂ ਹਾਂਜੀ ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਖੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ ਮੈਂ ਏਕਤੀਵਾ ਭਜਾ ਕੇ ਜਦੋਂ ਇੱਥੇ ਮੈਂ ਖੜਾ ਦੀ ਏਕਤੀ ਉਹ ਖੜੀ ਏ ਗੁਰਦਵਾਰ ਸਾਹਿਬ ਦੀ ਆਪਣੇ ਬਾਹਰ ਛੌੜੀ ਦੇ ਨਾਲ ਹੀ ਫਿਰ ਸਾਡਾ ਜਿਹੜਾ ਮਲਾਜਮ ਸੀਗਾ ਉਹਨੇ ਜਦੋਂ ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਾਹੀ ਮਤਲਬ ਮੈਨੂੰ ਮੈਨੂੰ ਬਚਾ ਕੇ ਅੰਦਰ ਰੱਖ ਸਾਲ ਤਾਈ ਤੁਮ ਲਾਦਾਨੀ ਕੇ ਨਾਪ ਜਾਂਦੇ ਤੁਹਾਨੂੰ ਮਾਰ ਹਾਂਜੀ ਬਿਲਕੁਲ ਜੀ ਬਿਲਕੁਲ ਇਹਨਾਂ ਨੇ ਪੂਰਾ ਮਰਵਾ ਦਿਨਾ ਸੀ ਸਾਨੂੰ ਵੀ ਉਹ ਮੰਗ ਕੀ ਕਰਦੇ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ ਹਾਂਜੀ ਇਹਨਾਂ ਤੇ ਸਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੁਲਿਸ ਕੰਪਲੇਟ ਕੀਤੀ ਜੀ ਹਾਂਜੀ ਕੀਤੀ ਉਸੇ ਵੇਲੇ ਆਈ ਸੀ ਸਰ ਜੀ ਪੁਲਿਸ ਪ੍ਰਸ਼ਾਸਨ ਲੋਕ ਕੀ ਅਸ਼ਵਾਸ਼ਣ ਦਵਾਇਆਗਾ ਉਹਨਾਂ ਨੇ ਤੇ ਕਿਹਾ ਵੀ ਕਾਰਵਾਈ ਕਰਦੇ ਹਾਂ ਹੁਣ ਸਵੇਰੇ ਜਾ ਕੇ ਅਸੀਂ ਦੇਖਾਂਗੇ ਕਮਿਸ਼ਨਰ ਦੇ ਵੀ ਸਵੇਰੇ ਪੇਸ਼ ਹੋਣ ਜਾ ਰਹੇ ਹਾਂ ਜੀ ਅਸੀਂ ਜੀ ਜੀ ਸਰ ਇੱਕ ਰਾਤੀ ਝਗੜਾ ਹੋਇਆ ਸੀ ਇਹ ਨੇ ਦੱਸਦਾ ਕੀ ਮਾਮਲਾ ਕੀ ਹੈ ਤੇ ਇਹਨਾਂ ਦਾ ਕਾਫੀ ਦੇਰ ਤੋਂ ਇਹ ਆਪਸ ਵਿੱਚ ਨਾ ਡਿਸਪਿਊਟ ਚੱਲ ਰਿਹਾ ਦੋ ਪਾਰਟੀਆਂ ਦਾ ਤੇ ਰਾਤੀ ਜਿਹੜਾ ਉਹਨਾਂ ਨੇ ਰੋਲ ਡੇਰੇਲੋਂ ਜਿਹੜੀ ਕੰਪਲੇਂਟ ਦਿੱਤੀ ਸੀ ਇਹ ਮੌਕੇ ਦੇ ਮੈਸੇਜ ਦੇਖਿਆ ਸੀ ਉਹ ਮੈਡ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਉਸ ਤੇ ਜੋ ਕੰਦੀ ਕਰ ਰਹੀ ਉਹ ਕੀਤੀ ਜੋ ਸਾਡੇ ਸਰ ਪੁਲਿਸ ਵਾਲੰਟ ਦੇ ਸਾਹਮਣੇ ਕੋਈ ਟਰੋੜਾ ਚੱਲਿਆ ਉਹਨਾਂ ਦਾ ਨਹੀਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਜੇਰੇ ਵਾਲ ਨੂੰ ਜੀ ਆਲਰੇਡੀ ਹੋਮ ਲਾਗੇ ਬੋਥ ਸੀ ਜਦੋਂ ਚੜਦਾ ਆਇਆ ਸੀ